ਇੱਕ ਭਾਈ ਜੱਟ ਸੀ ਜ਼ਿਮੀਂਦਾਰ ਚਾਰ ਮੁੰਡੇ ਤੇ ਚਾਰੇ ਗੱਭਰੂ ਅਜੇ ਵਿਆਹ ਹੈ ਕੋਈ ਨਾ ਇਕੱਲੇ ਉਹਨਾਂ ਦੀ ਮਾਤਾ-ਮਾਤਾ ਬਸ ਰੋਟੀ ਲਾਉਣ ਵਾਲੀ ਤੇ ਕੰਮ ਬੜਾ ਕਰਦੇ ਸੀ ਬਾਹੀ ਬੜੀ ਕਰਦੇ ਰਾਤ ਨੂੰ ਪਏ ਤੇ ਕੱਤੇ ਦਾ ਮੀਨਾ ਤੇ ਰਾਇ ਕਰਨ ਲੱਗ ਗਏ ਮਾਰੂ ਹੁੰਗਾ ਹੀ ਛੋਲੇ ਛਾਲੇ ਬੀਜ ਦੇ ਸੀ ਵਿੱਚ ਵਿਜੜ ਕਹਿੰਦੇ ਸੀ ਹਰਲਾ ਕੇ ਬੀਜਦੇ ਸੀ ਛੋਲੇ ਦੇ ਕਣਕ ਦੇ ਵਿਜੜਾ ਤੇਨੂੰ ਵੀ ਨਹੀਂ ਪਤਾ ਹੁੰਣਾ ਨਹੀਂ ਪਤਾ ਕਣਕ ਦੇ ਛੋਲੇ ਰਾਖੇ ਬੀਜਦਾਂ ਨੇ ਉਹਨੇ ਕਣ ਛੋਲੇ ਨਿਕਲਿਆ ਉਹਨੇ ਉਹਨੇ ਕਣਕ ਨਿਕਲਿਆ ਨਹੀਂ ਥੋੜਾ ਹੀ ਫਰਕ ਪੈਂਦਾ ਸੀ ਇਕੱਠੇ ਕੱਢ ਲੈਣੇ ਗਾਹੇ ਫੜਿਆ ਨਾ ਤੇ ਮੁਰਕੇ ਛਾਣ ਰਹਿਣਾ ਛਾਣ ਕੇ ਕਣ ਕੱਢ ਤੇ ਛੋਲੇ ਆਡਾ ਇੱਕ ਦਾ ਕਹਿੰਦਾ ਵੀ ਆਪਾਂ ਅੱਧੇ ਕਣਕ ਬੀਜ ਦੀ ਤੇ ਅੱਧੇ ਬੀਜੇ ਛੋਲੇ ਇੱਕ ਕਹਿੰਦਾ ਨਹੀਂ ਯਾਰ ਆਪਾਂ ਰਲਮੀ ਵੇ ਜਿਹੜੀ ਵੀ ਚੀਜ਼ ਦੂਜਾ ਕਹਿੰਦਾ ਤੀਜਾ ਕਹਿੰਦਾ ਮੇਰੀ ਇੱਕ ਗੱਲ ਹੋਰ ਵੀ ਸੁਣੋ ਨੱਸ ਆਹਦਾ ਮੇਰੀ ਵੀ رائے ਲੈ ਆਖਰੋਂ ਪੁੱਛਿਆ ਕਰੋ ਆਪਾਂ ਸਾਰੇ ਕੰਮ 'ਚ ਲੱਗੇ ਰਹਿੰਨੇ ਆਂ ਅਮਰੋ ਸਾਰੇ ਇੱਕ ਦੁਕਾਨ ਪਾਲ ਗਏ ਆਪਾਂ ਹੱਟੀ ਪਾ ਗਏ ਹੱਟੀ ਦੇ ਵਧੀਆ ਇੱਕ ਮੱਠਾ ਰਿਹਾ ਕਰੂ ਆਪਣਾ ਮੰਨ ਜੂਗੀ ਜਿਹੜਾ ਛੋਟਾ ਸੀ ਸਾਰਿਆਂ ਤੋਂ ਹੋਰ ਤੁਸੀਂ ਤਾਂ ਗੱਲਾਂ ਖਾਦੇ ਹੋ ਮੇਰੀ ਕੋਈ ਸੁਣਦਾ ਹੀ ਨਹੀਂ ਉਹ ਬੁਢਾ ਆ ਰਾਈ ਵੀ ਸੁਣ ਲੋ ਵੀ ਕੀ ਆਲਾ ਉਹ ਪਿਆਵਾਰ ਸੁਣ ਲੋ ਇਹਦੀ ਉਹ ਆਲਾ ਮੇਰਾ ਰਾਧਾ ਹੋਂ ਮੈਂ ਪੱਛਾਰੇ ਵਿਆਹ ਕਰਾ ਲੀ ਗੇ ਤੇ ਦੇਖ ਆਪਣੇ ਦਲਾਂ ਪਾਇਆ ਵਾ ਮੂਰੇ ਤੇ ਇੱਥੇ ਬਹਿ ਕੇ ਆਪਾਂ ਚੌਹਾਂ ਦੀਆਂ ਪੂਆਂ ਨੂੰ ਕੱਤਿਆ ਖਾਨਗੀਆਂ ਵੱਡੇ ਵੱਡੇ ਤੰਦ ਖਿੱਚਿਆ ਕਰਨਗੀਆਂ ਤੇ ਜੀਰੋ ਜੀ ਦੀ ਕੱਤਿਆ ਕਰਨਗੀਆਂ ਉਹ ਕਹੂ ਮੈਂ ਪਾਇਆ ਕੱਤਣਾ ਮੈਂ ਪਾਇਆ ਕੱਤਣਾ ਤੇ ਕੁੰਡ ਕੱਢੇ ਹੋਣਗੇ ਤੇ ਲੋਖ ਨੰਗ ਦੇ ਦੇਖਿਆ ਕਰਨਗੇ ਵੀ ਉਹ ਮਹੂਆਂ ਕਿਵੇਂ ਕੱਤੀ ਜਾਂਦੀਆਂ ਕਿਨੀਆਂ ਸੋਹਣੀਆਂ ਕਿਵੇਂ ਚਰਖੇ ਚੱਲਦੇ ਆ ਤੇ ਬੁੜੇ ਨੇ ਉੱਠ ਕੇ ਲਫੜੇ ਦੋ ਮਾਰੇ ਮੂੰਹ ਤੇ ਮਾਰ ਕੇ ਸਾਲਾ ਰੋਟੀ ਦਾ ਸੰਸਾ ਬਣਿਆ ਪਿਆ ਵੀ ਇੱਕ ਅੱਦਾ ਜਿਹਾ ਸਿਰੇ ਚੜ ਜੇ ਤਾਂ ਤੇਰੇ ਮਾਰਾ ਖੜਾ ਛੋਟੀਏ ਇਹ ਆਦਾ ਵੱਡੇ ਵੱਡੇ ਤੰਦ ਫੋਨ ਦਾ ਤੰਦ ਪਾਇਆ ਕਰਨਗੀਆਂ ਮੂਰਖ ਉਹ ਮੂਰਖ ਕਹਿਤਾ ਉਹਨੂੰ ਉਹ ਆਲਾ ਚੱਲ ਪਹਿਲੇ ਮੇਰਾ ਨਾਮ ਮੂਰਖ ਧਰਦਾ ਉਹਨੂੰ ਮੇਰਾ ਨਾਂ ਹੀ ਮੂਰਖ ਆ ਉਹਦਾ ਗੁੱਸੇ 'ਚ ਨਿਕਲ ਗਿਆ ਪੰਡੂ ਉਹਨੇ ਕਹਿ ਗਿਆ ਪੰਡਿਛਾਣ ਕੇ ਨਕੜਿਆ ਆਪਣੋ ਤੇ ਪਾਈ ਜਾਂਦਾ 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 ਦੇਖੋ ਦੂਰ ਨਕੜਿਆ ਕਿਸੇ ਸ਼ਹਿਰ ਗਿਆ ਤੇ ਰਾਜੇ ਦੀ ਕਚੇਰੀ ਜਾਵੇ ਕਚੇਰੀ ਲੱਗੀ ਵੀ ਤੇ ਰਾਜੇ ਦੇ ਜਾ ਕੇ ਜਾਮ ਮਾਰਿਆ ਸਲੂਟ ਰਾਜਾ ਕਹਿੰਦਾ ਵੀ ਹਾਂ ਜੀ ਦੱਸੋ ਆਹ ਲਈ ਨੌਕਰੀ ਲੈਣੀ ਆ ਗਰੀਬ ਆदमी ਆ ਜੱਟ ਦਾ ਪੁੱਤ ਆ ਨੌਕਰੀ ਤੋਂ ਬਣਾਣੀ ਮੇਰਾ ਸਰਦਾ ਮੈਨੂੰ ਕੋਈ ਨੌਕਰੀ ਦਿਓ ਜ਼ਰੂਰ ਦਿਓ ਉਹ ਕਹਿੰਦਾ ਉਹਨੂੰ ਤਰਸ ਗਿਆ ਆ ਗਿਆ ਜਿਵੇਂ ਜੱਟ ਗਿਆ ਉਹਦਾ ਜੱਟ ਫੱਕਰ ਜੀ ਹੁੰਦੇ ਆ ਰਿਆਉਂ ਕਰਿਆ ਕਰ ਵੀ ਮੇਰਾ ਤਾਂ ਪਰਦਾ ਮੁੰਡਾ ਵਗੀਰ ਦੀ ਪਰਦੀ ਆ ਕੁੜੀ ਇਹਨਾਂ ਨੂੰ ਲਿਆਇਆ ਕਰ ਤੇ ਉਹ ਹੁਣ ਤਾਂ ਆਪਾਂ ਸਕੂਲ ਕਹਿੰਨੇ ਆ ਉਹਦੇ ਕੋਈ ਹੋਰ ਹੀ ਕਹਿੰਦੇ ਸੀ ਵੀ ਉੱਥੇ ਛੱਡਿਆ ਕਰ ਜਾਂ ਉੱਥੇ ਬਹਿ ਗਿਆ ਜਦੋਂ ਪਾੜ ਹਟੇ ਉਹਨਾਂ ਲਿਆਇਆ ਉਹਦਾ ਮਾ ਠੀਕ ਆ ਜਿਹੜੀ ਮਰਜ਼ੀ ਮੈਂ ਤਾਂ ਕੰਮ ਹੀ ਕਰਨਾ ਜਿਹੜੀ ਮਰਜ਼ੀ ਡਿਊਟੀ ਲਾ ਦਿਓ ਉਦੋਂ ਆਇਆ ਆ ਹੁਣ ਦੀ ਗੱਲ ਹੀ ਆ ਆ ਇਹ ਲੱਗ ਗਿਆ ਕਿ اکاؤنٹ ਲਾਉਣ ਨੇ ਕਿਆਂ ਨੂੰ ਹੁਣ ਤਾਂ ਭੈਣਾਂ ਰੋੜਦਿਆਂ ਨੂੰ ਫੜਾਣਦਿਆਂ ਵੀ ਲੈ ਜਾਓ ਪੈਸੇ ਲੈਣੇ ਆ ਜਿਹੜੇ ਪ੍ਰਾਈਵੇਟ ਸਕੂਲ ਆ ਹਨਾ ਬੱਚਾ ਤੁਰ ਨਹੀਂ ਲੱਗਦਾ ਜਦ ਨੇ 7 ਸਾਲ ਤੋਂ ਘੱਟ ਹਾ ਜਲਾਉਂਦੇ ਨਹੀਂ ਸੀ 7 ਸਾਲ ਤੋਂ 8 ਸਾਡੇ ਵੇਲੇ ਵੀ ਐ ਸੀ ਹਾਂ 7 ਸਾਲ ਦੇ ਲਾਉਂਦੇ ਸੀ ਉਹਦੇ ਪਹਿਲੇ ਸਮਿਆਂ 'ਚ ਤਾਂ ਬਾਲਿਆਂ ਵੱਡਿਆਂ ਨੂੰ ਲਾਉਂਦੇ ਸੀ ਯਾਰ ਭਾਈਓ ਮੁੰਡਾ ਦੇ ਕੁੜੀ ਲਿਆਇਆ ਕਰੀ ਛੱਡਿਆ ਕਰੀ ਤਾਂ ਗੱਭਰੂ ਹੋ ਗਏ ਪੂਰੇ 7-7 ਸਾਲ ਦੇ ਤਾਂ ਹੂੰ ਲੱਗੇ ਹੋਏ ਸੀ ਫਿਰ 10-10 10 ਦਾ 12-12 ਵੱਢ ਗਏ ਉਹ ਕੁੜੀ ਕਰੇ ਕਹਿੰਦੀ ਐ ਵਜੀਰ ਦੇ ਮੁੰਡੇ ਨੂੰ ਆਈ ਬਈ ਆਪਾਂ ਨਿਕਲਣਾ ਚੱਲੀਏ ਵਜੀਰ ਦਾ ਮੁੰਡਾ ਆਲਾ ਰਾਜ ਨੇ ਪੁੱਛਿਆ ਉਹਨੂੰ ਤੇਰਾ ਨਾਂ ਕੀ ਆ ਆਹਦਾ ਨਾਂ ਮੇਰਾ ਮੂਰਖਾ ਉਹਦਾ ਨਾਮ ਮੂਰਖੀ ਲਿਖਿਆ ਹੋਇਆ ਸੀ ਮੂਰਖੀ ਕਹਿੰਦੀ ਸੀ ਅੱਛਾ ਜੀ ਵਜ਼ੀਰ ਦਾ ਮੁੰਡਾ ਖੈ ਨਾ ਮੂਰਖ ਨੂੰ ਪਤਾ ਲੱਗ ਜੂ ਆਰੀ ਬਪਾ ਛਲਾਣਿਆ ਕੁੜੀ ਆਰੀ ਵੇ ਮੂਰਖਾ ਆਰਾ ਹਾਂ ਪਹਿਲਾਂ ਅਸੀਂ ਕੀ ਗੱਲਾਂ ਕਰਦੇ ਸੀ ਆਦਾ ਤਿੱਖਾ ਸੀ ਬਾਹਲਾ ਆਰਾ ਮੈਨੂੰ ਪਤਾ ਤੁਸੀਂ ਜਿਹੜੀਆਂ ਗੱਲਾਂ ਕਰਦੇ ਸੀ ਅੱਛਾ ਜੀ ਮੈਨੂੰ ਪਤਾ ਹੈ ਕੋਈ ਫੇਰ ਵੀ ਦੱਸ ਆਦਾ ਤੁਸੀਂ ਗੱਲਾਂ ਕਰਦੇ ਸੀ ਵੀ ਆਪਾਂ ਪਾਸ ਹੋ ਗਏ ਮੂਰਖ ਨੂੰ ਲੱਡੂ ਖਵਾਵਾਂਗੇ ਅਰੇ ਹਾਂ ਹਾਂ ਇਹ ਗੱਲਾਂ ਕਰਦੇ ਸੀ ਗੱਲਾਂ ਕਰਦੇ ਚੱਲ ਭਈ ਉਹ ਐਨ ਉਹਨੇ ਤਿਆਰੀ ਬੰਨ ਲਈ ਪੂਰੀ ਪਨ ਕੇ ਤਿਆਰੀ ਤੇ ਜਦੋਂ ਐਨ ਉਹਦਾ ਹੁਣ ਨਾਲ ਹੁੰਦਾ ਸੀ ਮੂਰਖ ਦਾ ਜਦੋਂ ਉਹਨੇ ਨੱਕਾਂ ਦਾ ਰਾਦਾ ਕੀਤਾ ਰਾਤ ਨੂੰ ਤੇ ਮੂਰਖ ਨੂੰ ਕਹਿੰਦਾ ਜਾ ਆਹ ਉਹਨਾਂ ਦਾ ਨੌਕਰ ਸੀ ਜਾ ਆਖੇ ਘੋੜੇ ਲਿਆ ਮੂਰਖਾ ਤਿੰਨ ਉਹ ਤਿੰਨ ਘੋੜੇ ਖੋਲਿਆ ਤੇ ਵੇਲੇ ਜੋਂ ਤਨ ਘੋੜੇ ਖੋਲ ਕੇ ਲੈ ਆ ਦੇ ਹੁਣ ਗੱਲ ਸੁਣ ਲੈ ਹੁਣ ਤੈਨੂੰ ਪਤਾ ਲੱਗੂ ਤਾਂ ਵੀ ਕੋਈ ਨਹੀਂ ਪਹਿਲਾਂ ਤੂੰ ਉਸੇ ਕੋਲ ਗੱਲ ਕਰਨੀ ਸੀ ਵੀ ਆਪਾਂ ਹੁਣ ਨਿਕਲਣਾ ਤੇ ਸਾਡੇ ਨਾਲ ਹੀ ਚੱਲ ਮੂਰਖਾ ਦਾ ਵੀ ਚੰਗਾ ਚਲੋ ਮੂਰਖ ਵੀ ਬਹੁਤ ਸੋਹਣਾ ਸੀ ਮੁੰਡਾ ਜ਼ਿੰਮੇਦਾਰਾਂ ਦਾ ਵਜ਼ੀਰ ਦਾ ਮੁੰਡਾ ਡਰ ਗਿਆ ਵਜ਼ੀਰ ਦੇ ਮੁੰਡੇ ਨੇ ਆਖਿਆ ਜੇ ਮੈਂ ਅੱਜ ਲੈ ਗਿਆ ਕੱਢ ਕੇ ਇਹਨੂੰ ਤੇ ਮੈਂ ਫੜਿਆ ਜਾਉ ਮੈਨੂੰ ਇਹਦਾ ਸਭ ਬੱਚੇ ਕਹਾਣੀ ਨਹੀਂ ਪੀੜੂ ਰਾਜਾ ਵਜ਼ੀਰ ਦਾ ਮੁੰਡਾ ਦਾ ਵੀ ਤੁਸੀਂ ਚੱਲੋ ਤੇ ਮੈਂ ਤੁਹਾਡੇ ਨਾਲ ਪੰਜਾਂ ਚੌ ਦਿਨਾਂ ਨੂੰ ਸੋਨੂੰ ਆਖੇ ਪਾਲ ਨੂੰ ਕਿਤੋਂ ਪਾਲਾਂ ਫੁਲਾਨੇ ਸ਼ਹਿਰ ਚੱਲਿਓ ਉੱਥੇ ਆਜਾਂ ਫੁਲਾਨੇ ਚੱਲਿਓ ਉੱਥੋਂ ਆਜਾਂ ਕਿਉਂ ਅਰਾ ਮੈਨੂੰ ਇਉਂ ਹੋਜੂ ਫਿਰ ਜਦੋਂ ਤੁਸੀਂ ਨਿਕਲ ਕੇ ਪਾਲਣ ਲੱਗੇ ਤੇ ਮੈਂ ਰਾਜੇ ਦੇ ਮੂਹਰ ਦੀ ਲੰਗੂ ਪੰਜ ਚਾਰਾਂ ਨਾਲ ਪੜਾਉਂਗਾ ਰਾਜੇ ਨੂੰ ਇਉਂ ਹੋਜੂ ਵੀ ਵਜ਼ੀਰ ਦਾ ਮੁੰਡਾ ਤਾਂ ਆ ਫਿਰਦਾ ਵੀ ਮੇਰੇ ਤੇ ਸ਼ੱਕ ਨਾ ਹੋ ਸੀਓ ਡਰਿਆ ਵਾ ਟਾਲਾ ਮਾਰਿਆ ਉਹਨੇ ਚਲ ਵੀ ਮੂਰਖ ਲੈ ਕੇ ਨਿਕਲ ਗਿਆ ਨਿਕਲਦਾ ਦੂਰ ਜਾਵੜੇ ਦੂਰ ਜਾ ਵੜਿਓ ਦੇਖਿਆ ਕੁੜੀ ਨੂੰ ਪਤਾ ਲੱਗ ਗਿਆ ਕੁੜੀ ਆਰੀਓ ਮੇਰੀ ਕਿਸਮਤ ਆਰੀਓ ਆਉਂਦਾ ਨਹੀਂ ਡਰ ਗਿਆ ਚੱਲ ਆਰੀ ਕੋਈ ਨਹੀਂ ਚੱਲ ਤੂੰ ਕਿਹੜਾ ਮਾੜਾ ਤੂੰ ਵੀ ਸੋਹਣਾ ਸੁਨੱਖਾਂ ਜੀ ਮੇਰਾ ਦਾ ਮੁੰਡਾ ਤੇ ਯਾਰੀ ਹੁਣ ਖਾਣ ਨੂੰ ਲਿਆ ਕੋਸ ਮੁਰਕਾ ਦਾ ਮੇਰੇ ਕੋਲੇ ਕੀ ਆ ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਵਾਰੀ ਮੈਂ ਦਿੰਨੀ ਆ ਔਰੇ ਹਾਰਸੀ ਅੱਠ ਨੜੀਆਂ ਪਾਇਆ ਹੋਇਆ ਉਹਨੇ ਵਿੱਚੋਂ ਇੱਕ ਲਾਲ ਕੱਢ ਕੇ ਦੇ ਦਿੱਤਾ ਲਿਆ ਕੇ ਆ ਲਾਲ ਲੈ ਜਾ ਇਨ ਜਾ ਕੇ ਆਪਣਾ ਲਿਆ ਖਾਣ ਪੀਣ ਨੂੰ ਉਹ ਮੂਰਖਾ ਦਾ ਐਂ ਦੱਸ ਗਾਂ ਦੀ ਗਾਂ ਗਾਂ ਨਹੀਂ ਗਾੜੀ ਸੀ ਸ਼ਕੀਰੀ ਜੀ ਵੀ ਹੈਗੀ ਇੱਥੇ ਕੋਈ ਔਰ ਇੱਕੀ ਹੈਗੀ ਮੈਂ ਸ਼ਕੀਰੀ ਵਾਲੇ ਘਰੇ ਚੱਲ ਇੱਥੇ ਕਾਹਦੇ ਬੈਠੇ ਆ ਚੱਲ ਬਾਈ ਉਹ ਉਹਨਾਂ ਦੇ ਘਰੇ ਜਾ ਆਪਣੇ ਉਹਨਾਂ ਦੇ ਘਰੇ ਜਾ ਕੇ ਬਹਿ ਗਏ ਤੇ ਨਾਲੋਂ ਬੰਦੇ ਨੂੰ ਲੈ ਲਿਆ بیا ਆਪਾਂ ਲੈ ਕੇ ਆਉਣਾ ਸਮਾਨ ਜਦੋਂ ਗਾਏ ਦੁਕਾਨ ਵਾਲੇ ਤੇ ਦੁਕਾਨ ਵਾਲਾ ਵੀ ਮਿੱਥੋ ਨਹੀਂ ਟੁੱਟਣਾ ਜੋਰੀ ਬੱਚਾ ਤੋੜੂ ਜੋਰੀ ਬੱਚੇ ਕੋਲੇ ਜਾਵੜੇ ਜੋਰੀ ਬੱਚਾ ਕਹਿੰਦਾ ਵੀ ਮੈਂ ਇਹਦਾ ਮੁੱਲ ਤਾਂ ਨਹੀਂ ਦੇ ਸਕਦਾ ਤੇ ਢੋਲੋ ਜਿੰਨਾ ਮਰਜੀ ਤਾਨ ਉਹਨਾਂ ਤਾਂ ਵੀ ਦੋਨਾਂ ਨੇ ਲਾ ਕੇ ਜਿਹੜੇ ਘਰੇ ਗਏ ਸੀਗੇ ਉਹਨਾਂ ਦੇ ਘਰੇ ਮਨਮਨ ਪੰਨਾ ਭੈਣ ਅੰਦਰ ਭਰਤਾ ਟੂੜੀਆਂ ਰਾਜ ਨੂੰ ਤਾਨ ਬਹੁਤ ਢੋਲਿਆ ਢੋਲ ਕੇ ਤੇ ਉਹਨੂੰ ਫੇਰ ਉਹਨੇ ਬਣਾਏ ਖਾਣੇ ਭਾਂਟ-ਭਾਂਟ ਦੇ ਬਣਾ ਕੇ ਰਾਜ ਦੀ ਕੁੜੀ ਦੇ ਮੂਹਰੇ ਤੇ ਧਰੇ ਉਹ ਆੜੀ ਸਾਰੇ ਕੰਮ ਲਾਲਦੇ ਆ। ਇਹ ਲਾਲ ਦਿੱਤਾ ਤਾਂ ਖਾਣੇ ਮਿਲਦੇ ਆ। ਨਾਲੇ ਕਹਦੇ ਮੇਰੀ ਕਿਸਮਤ। ਉਹ ਜਰਾ ਲਾਲ ਸੀ। ਲਾਲ ਜਾ ਕੇ ਪੰਗਾ ਪਾਦਾ ਯੋਰੀ ਬੱਚੇ ਨੇ ਉਹ ਰਾਜੇ ਨੂੰ ਦਿੱਤਾ। ਰਾਜੇ ਨੇ ਤਾਂ ਰਾਣੀ ਨੂੰ ਰਾਣੀ ਕਹਿੰਦੀ ਮੈਂ ਬਚਦੀ ਤਾਂ ਜੇ ਮੈਨੂੰ ਇਹ ਜਾ ਬਣਿਆ ਦਨੇ ਹਾਰ ਹੀ ਮਿਲੇ। ਉਹਨੇ ਯੋਰੀ ਬੱਚਾ ਸਾਧ ਰਿਹਾ। ਯੋਧੇ ਵਰਚਨ ਨੂੰ ਕਹਿੰਦਾ ਵੀ ਲਾਲ ਕਥੌਣਿਆਂ ਹਾਰ ਹੀ ਚਾਹੀਦਾ ਇਹ ਜਿਆ। ਉਹ ਕਹਿੰਦਾ ਯਾਰ ਮੈਂ ਤਾਂ ਗਾਂ ਕਿਸੇ ਨੂੰ ਦੇਖਿਆ ਕਿਦੋਂ ਲਿਆ ਕੇ ਦੇ ਮੈਨੂੰ ਲਿਆ ਕੇ ਦੇ ਤੇ ਨਹੀਂ ਕਾਣੀ ਥਾਂ ਹੀ ਨਗਾਉਂ ਕੋਲੂ ਥਾਂ ਹੀ ਨਗਾਉਂ। ਉਹ ਵਹੀਂ ਫੇਰ ਉੱਥੇ ਜਾ ਕੇ ਉਹਨਾਂ ਨੂੰ ਕਹਿੰਦਾ ਵੀ ਮੈਂ ਤਾਂ ਲਿਆ ਕੇ ਦੇ ਹੋ ਕਿਦੋਂ ਲਿਆ ਕੇ ਦੇ ਹੋ ਤਾਂ ਹਾਰ ਚਾਹੀਦਾ ਰਾਜਾ ਹਾਰ ਭਾਲਦਾ। ਜਣੀ ਕਰ ਕਹੀ ਤੇ ਉਹ ਜਿਹੜੀ ਕੁੜੀ ਸੀ ਉਡੀ ਫਿਰ ਉਹਨੂੰ ਕਹਿੰਦੀ ਤਾਂ ਵੀ ਤੂੰ ਜਾ ਫਲਾਨੇ ਥਾਂ ਉਹਨੇ ਥਾਂ ਦਾ ਹੀ ਫਲਾਨੇ ਥਾਂ ਜਾ ਤੇ ਉੱਥੇ ਨਾ ਹੈਗੀ ਆਪਣੀ ਲਾਲਾ ਦੀ ਰਾਣੀ ਆ ਤੇ ਲਾਲਾ ਦੀ ਰਾਣੀ ਨੂੰ ਲਿਆ ਉਹ ਤੈਨੂੰ ਦੇਊਂ ਉਸ ਨਹੀਂ ਆਦੀ ਤੇ ਜਾਵੜਾ ਚਲੋ ਮੂਰਖ ਵੀ ਤੁਰ ਗਿਆ ਤੁਰਿਆ ਜਾਂਦਾ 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 ਤੇ ਜਦੋਂ ਮੂਰਖ ਨਜਾਹੇ ਬਾਰ ਖੋਲਿਆ ਅੰਦਰੋਂ ਜਿਹੜੀ ਰਾਣੀ ਸੀ ਲਾਲਾਂ ਦੀ ਉਹਨੇ ਬਾਰ ਖੋਲਿਆ ਗੁੰਡਾ ਲਾਇਆ ਸੀ ਅੰਦਰੋਂ ਖੜਕਾਇਆ ਖੋਲਿਆ ਤੇ ਬਾਹਰ ਦੇਖਿਆ ਦੇਖ ਕੇ ਤੇ ਬਹੁਤ ਅੱਸੀ ਫਿਰ ਰੋਈ ਮੂਰਖ ਕਹਿੰਦਾ ਵੀ ਕੀ ਗੱਲ ਪਹਿਲਾਂ ਅੱਸੀਆਂ ਫਿਰ ਰੋਈਆਂ ਉਹ ਕਹਿੰਦੀ ਅੱਸੀ ਤਾਂ ਮੈਂ ਹੂੰ ਸੀ ਵੀ ਮੈਂ ਤੇਰੇ ਅਗਾ ਸੋਹਣਾ ਸੁਨੱਖਾ ਬੰਦਾ ਨਹੀਂ ਦੇਖਿਆ ਕਿਤੇ ਤੇ ਰੋਈ ਮੈਂ ਤਾਂ ਮੇਰਾ ਪਿਓ ਦਿਓ ਆ ਤੈਨੂੰ ਮਾਰ ਦੂੰ ਹੋਰ ਆ ਫੇ ਮੇਰਾ ਬੰਦੋ ਵਾਸਤ ਹੋਈ ਤੇਰਾ ਬੰਦੋ ਵਾਸਤ ਵੀ ਮੈਂ ਕਰਨੀ ਆ ਉਹਨੇ ਮੱਕੀ ਬਣਾ ਕੇ ਕੋਲੇ ਨਾ ਲਾਤਾ ਕਿਉਂ ਕੋਲੇ ਨਾ ਲਾਤਾ ਤੇ ਦਿਓ ਆਇਆ ਦਿਵਾਖ ਕਰੇ ਮਾਨਸੂ ਮਾਨਸੂ ਕਹਿੰਦੀ ਮੈਂ ਇੱਥੇ ਹੋਰ ਕੌਣ ਤੈਨੂੰ ਖਾਮਾ ਖਾਵਾਂ ਗਿਆਰ ਖਾਵਾਂ ਸਵਾਹ ਖਾਵਾਂ ਦੂਏ ਦਿਨ ਜਦੋਂ ਉੱਠ ਗਿਆ ਉਹ ਮੂਰਖੇ ਦਾ ਫਿਰ ਹੁਣ ਕਿਵੇਂ ਕੀ ਕਰਨਾ ਪਊਗਾ ਬਈ ਉਹ ਵਾਲੀ ਵੀ ਗੱਲ ਸੁਣ ਮੈਨੂੰ ਜਾਣਾਂ ਤਾਂ ਲੈਖੀ ਮੈਂ ਜਾਣਾਂ ਤੇਰੇ ਨਾਲ ਤੇ ਇੱਕ ਕੰਮ ਹੋ ਸਕਦਾ ਉਮਰ ਕੀ ਅਰ ਜਦੋਂ ਇਹ ਆਇਆ ਨਾ ਮੇਰਾ ਪਿਓ ਦਿਓ ਰੱਜਿਆ ਹੁੰਦਾ ਇਹ ਮਾਸੂਖ ਦਾ ਇਹਨੇ ਜਾਣਾਂ ਸੌ ਤੇ ਸੁੱਤੇ ਪੈ ਨੂੰ ਵੜਦੇ ਮਾਰਦੇ ਤੇ ਆਪਾਂ ਨਿਕਲ ਚੱਲਾਂਗੇ ਉਹਦਾ ਯੱਡ ਦਲੇਰੀ ਹੁੰਦੇ ਆ ਇਹੇ ਜੇ ਕੰਮ ਨੂੰ ਲੋ ਆਇਆ ਤੇ ਆਖੇ ਮਾਨਸੂ ਮਾਨਸੂ ਕਰਦਾ ਆ ਆਖੇ ਤੇ ਉਹਨੀ ਮੈਂ ਇੱਥੇ ਕੌਣ ਆਲਾ ਬਾਸ਼ਣਾ ਹੁੰਦੀ ਆ ਮੈਨੂੰ ਉਹਦੇ ਕੋਈ ਨਹੀਂ ਇੱਥੇ ਤਾਂ ਮੈਂ ਹੀ ਆਂ ਸੌ ਗਿਆ ਸੌ ਗਿਆ ਤੇ ਦਿਉਰੀ ਕੁੜੀ ਨੇ ਮਾਰਿਆ ਹਿਸ਼ਾਰਾ ਮੱਖੀ ਬਣਾਈ ਵੀ ਸੀ ਬੰਦਾ ਬਣਾਤਾ ਮਾਂ ਦਾ ਮੁਖ ਤੇ ਮਾਰੀ ਕੁਰਪਾਨ ਤੇ ਦਿਓ ਬੜਤਾ ਬੜ ਕੇ ਭਾਈ ਇੰਕੁਨਦਾ ਹੀ ਮੈਂ ਲਾਲ ਲੈ ਕੇ ਜਾਣਿਆ ਉਹ ਨਹੀਂ ਮੈਂ ਲਾਲਾਂ ਨਹੀਂ ਆ ਲਾਲ ਵਸੇਰੇ ਬਣਾ ਨੂੰ ਚਲ ਲਿਆ ਲਿਆ ਕੇ ਤੇ ਉਹਨੇ ਫਿਰ ਇੱਕ ਛੁੱਟੀ ਲਈ ਉਥੋਂ ਨਾਲ ਆਵਦੇ ਉਹ ਲਾਲਾਂ ਦੀ ਰਾਣੀ ਹੀੜੀ ਲੈ ਕੇ ਛੁੱਟੀ ਆ ਕੇ ਤੇ ਰਾਤ ਨੂੰ ਬੰਗ ਤੇ ਪੈ ਗਈ ਪੈ ਕੇ ਆਦੀ ਛੁੱਟੀ ਪੈਨ ਕੰਨੀ ਕਰਕੇ ਸਰਾਣੀ ਰੱਖ ਦੇ ਉਹਨੇ ਪੈਨ ਕੰਨੀ ਰੱਖ ਕੇ ਸਰਾਣੀ ਕੰਨੀ ਰੱਖਤੀ ਜਿਹੜੀ ਲਾਲ ਮੂੰਹ ਜੋਂ ਡਕੇ ਨਾ ਉਹ ਅੱਠ ਡੜੀਆ ਹਾਰ ਬਣ ਜੇ ਲਾਲਾਂ ਦਾ ਉਹ ਦਾ ਤੜਕੇ ਨੂੰ ਟੋਕਰਾ ਭਰਤਾ ਅੱਡੇ ਡੇ ਹਾਰ ਬਣ ਗਏ ਉਹਨੇ ਭਾਈ ਚਾਕੇ ਰਾਜੇ ਨੂੰ ਦੇ ਦਿੱਤੇ ਰਾਜੇ ਨੂੰ ਦੇ ਦਿੱਤੇ ਰਾਜਾ ਖੁਸ਼ ਹੋ ਗਿਆ ਵਈ ਦੇਤੇ ਫੇਰ ਉਹ ਰਾਜੇ ਦੀ ਕੁੜੀ ਪਾਖੇ ਹਾਰ ਬਾਗ ਨੂੰ ਕੋਈ ਸ਼ੇਅਰ ਕਰਨਾ ਉੱਥੇ ਸੀ ਚਖਵਾਤੀ ਚਖਵੀ ਸ਼ੇਅਰ ਵੀ ਜਿੰਦੇ ਵੇ ਸ਼ੇਅਰ ਵੇ ਆ ਨਾ ਚਖਵਾ ਕਹਿੰਦਾ ਨਹੀਂ ਚਖ ਵੀਏ ਅਖੇ ਫੋ ਦੇਖ ਗੇ ਰਾ ਜਿਹੜੀ ਕੁੜੀ ਬੱਗੀ ਜੀ ਬੈਠੀ ਹੁੰਦੀ ਆ ਨਹੀਂ ਦੇਖ ਨਹੀਂ ਕਿਵੇਂ ਆਦੀ ਕਿੰਨਾ ਸੋਹਣਾ ਹਾਰ ਲੱਗਦਾ ਉਹ ਕਹਿੰਦਾ ਲੱਗਦਾ ਸੋਹਣਾ ਹਾਰ ਏਡਾ ਸੋਹਣਾ ਹਾਰ ਆ ਇਹ ਐ ਨਹੀਂ ਸਜਦੀ ਇਹ ਹੋਰ ਕਿਵੇਂ ਸੱਚ ਜੂ ਆਰੀ ਇਹਦੇ ਵਿੱਚ ਕੇਸ਼ਰਾਂਵਾਹੀ ਜੀ ਦੇ ਫੁੱਲ ਹੁਣ ਹਾਰਸ਼ ਟੰਗੇ ਵੇ ਅਸਈ ਉਹਨੇ ਜੱਮ ਹੁਰ ਪਤਾ ਆਰੀ ਹਾਰਸ਼ ਕੇਸ਼ਰਾਂਵਾਹੀ ਜੀ ਦੇ ਫੁੱਲ ਹੁਣ ਟੰਗੇ ਵੇ ਉੱਥੋਂ ਹੀ ਮੁੜਈ ਮੁੜ ਕੇ ਆ ਕੇ ਫੇਰ ਪੈ ਗਈ ਲੀੜਾ ਲੈ ਕੇ ਰਾਜਾ ਜਦੋਂ ਆਇਆ ਰਾਜਾ ਆਖੇ ਰਾ ਕੀ ਗੱਲ ਪਤ ਪਈ ਆ ਆਰੀ ਮਾਦਾ ਤਾਂ ਵਛਦੀ ਆ ਮੈਨੂੰ ਜਿਹੜਾ ਹਾਰ ਆਦਾ ਤੈ ਮਗਾਇਆ ਇਹਦੇ ਵਿੱਚ ਮੀਣਾ ਮਾਰ ਗਈ ਚਖ ਵੀ ਤੇ ਇਹਦੇ ਵਿੱਚ ਮੜੇ ਹੋਣ ਕੇਸ਼ਰਾਬਾਈ ਸ਼ਹੀ ਦੇ ਫੁੱਲ ਹੋੜਾ ਕੋਈ ਨਹੀਂ ਆਪਾਂ ਮਗਾਇ ਹੀ ਲੈਣਾ ਮੂਰਖ ਨੂੰ ਕਹਿ ਕੇ ਉਹਨੂੰ ਵੀ ਪਤਾ ਲੱਗ ਗਿਆ ਉਹਨੇ ਪੁੱਛਦਾ ਹੀ ਮੂਰਖਾ ਕਹਾਣੀ ਖਾਨਾ ਸੱਦ ਲਿਆ ਮੂਰਖ ਮੂਰਖ ਉਹਨੇ ਪਹਿਲਾਂ ਸੱਦਿਆ ਜੋਰੀ ਬੱਚਾ ਜੋਰੀ ਬੱਚੇ ਦੇ ਮੂਰਖ ਸੱਦਿਆ ਮੂਰਖ ਨੂੰ ਕਿਹਾ ਜਦੋਂ ਮੂਰਖ ਤੈਨੂੰ ਪਤਾ ਜੱਟ ਇਹ ਜਿਹਾ ਹੁੰਦਾ ਘੋੜੇ ਨਾਲ ਮੂੰਹ ਪਾਟਿਆ ਉਹਨਾਂ ਦਾ ਲਿਆਖੇ ਦੇ ਉਹ ਜਿੰਨੇ ਮਰਜੀ ਉਹਨੇ ਲਿਆ ਦੂ ਪਤਾ ਨਹੀਂ ਸੁਤਾ ਨਹੀਂ ਉਹਦਾ ਜਿੰਨੇ ਮਰਜੀ ਫੇਰ ਜਾਵੜਿਆ ਜਾਂ ਫੇਰ ਉਹ ਗਲਤ ਆ ਹੋ ਗਈ ਉਹ ਜਿਹੜੀ ਲਾਲਾਂ ਦੀ ਰਾਣੀ ਸੀ ਉਹ ਆਰੀ ਕੋਈ ਨਹੀਂ ਜਾਂ ਉਹਨੂੰ ਕਹਾ ਵੀ ਮੈਨੂੰ ਇੱਕ ਮਹੀਨੇ ਦੀ ਡੇਟ ਦੇ ਦੇ ਲਿਆਵਾਂ ਮਮਸ਼ੀਤੀ ਦੇਵਾਂ ਫੇਰ ਉਹ ਰਾਜੇ ਕੋਲੇ ਗਿਆ ਰਾਜੇ ਨੂੰ ਕਹਿੰਦਾ ਵੀ ਇੱਕ ਮਹੀਨੇ ਦੀ ਡੇਟ ਦੇ ਦੇ ਲਿਆਵੋ ਮਮਾ ਸ਼ੇਤੀ ਦੇਮਾ ਉਹ ਰਾਜਮੀ ਨਹੀਂ ਡੇਟ ਦਿੱਤੀ ਜਾਵੜਿਆ ਜਾ ਖੇਤ ਤੇ ਕਹਿੰਦਾ ਹੁਣ ਦੱਸ ਕਿਦਰ ਨੂੰ ਜਾਵਾਂ ਉਹ ਜਿਹੜੀ ਲਿਆਂਦੀ ਸੀ ਮਗਰੋਂ ਰਾਣੀ ਉਹ ਕਹਿੰਦੀ ਤੈਨੂੰ ਆਹ ਕਰੀ ਵੀ ਤੂੰ ਐ ਸ਼ਹਿਰ ਨਿਕਲ ਜਾ ਇਹ ਦਰਿਆ ਹੋਊਗਾ ਦਰਿਆ ਤੋਂ ਪਹਿਲੀ ਕਰਨੀ ਤਰ ਪਿਛਤਗੜੀ ਬਾੜ ਤੇ ਜਾ ਕੇ ਤਾਂ ਉੱਥੇ ਇੱਕ ਸਾਧੂ ਦੀ ਕੁਟਿਆ ਹੋਊਗੀ ਤੇ ਯੋ ਸਾਡੀ ਕੁਟਿਆ ਉਹਦੇ ਸਾਡੀ ਚਾਲ ਵੀ ਸੇਵਾ ਕਰੀ ਉੱਥੇ ਆਉਂਦੀਆਂ ਪਰੀਆਂ ਨਾ ਤੇ ਤੈਨੂੰ ਉੱਥੋਂ ਮਿਲੋ ਸਭ ਕੋਲ ਮਿਲ ਜੀ ਚੰਗਾ ਕਿਉਂ ਬਈ ਜਾਤ ਰਿਆ ਹੋ ਮੂਰਖ ਪੈਗਾ ਠੁਰਕੇ ਹੋੜੀ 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 ਨਾਲੇ ਕਰਦਾ ਜਾਵਾ ਕਿੱਥੇ ਪੰਗਾ ਲੈ ਲਿਆ ਭੈਣਾਂ ਚੰਗੇ ਭਲੇ ਮੌਜ ਕਰਦੇ ਸੀ ਕਿੱਥੇ ਆਖੇ ਪੰਗਾ ਲੈ ਲਿਆ ਨਾ ਉਹ ਸੱਚ ਗੱਲ ਵਿੱਚ ਰਹਿ ਜਾਂਦੀ ਆ ਉਹਨੇ ਫਿਰ ਉਹੀ ਪਤੀ ਮੰਨ ਲਿਆ ਰਾਜੇ ਦੀ ਕੁੜੀ ਨੇ ਮੂਰਖ ਨਹੀਂ ਵਿਆਹ ਕਰਾ ਲਿਆ ਉਸੇ ਪਤੀ ਮੰਨ ਲਿਆ ਨਾਲੇ ਕਹੇ ਮੇਰੀ ਕਿਸਮਤ ਮੁੰਡਾ ਸੋਹਣਾ ਸੀ ਜੱਟ ਦੇ ਮੁੰਡੇ ਨੇ ਵਿਆਹ ਕਰਾ ਦਿਆ ਚਲ ਜਦੋਂ ਗਿਆ ਤੇ ਜਾ ਕੇ ਵੀ ਸਾਹ ਜਗਾ ਸਾਦੀ ਢਾੜੀ ਲੱਗੀ ਵੀ ਉਹਦੇ ਲੱਗਿਆ ਢਲੀਆਂ ਦਸਣ ਤੇ ਜਦੋਂ ਹੀ ਹੁੰਦੀ ਦੇਖਿਆ ਵਾਹ ਬੱਚਾ ਕਨੋਂ ਖਦਾਰਾ ਜੀ ਮੁੰਡਾ ਹੋਗੇ ਦੋ ਦਿਨ ਆਏ ਨੂੰ ਆਨਾ ਫਿਰ ਦਸ ਮੰਗ ਕੀ ਮੰਗਣਾ ਉਹਨਾਂ ਦੋ ਤਾਂ ਵਚਨ ਵਾਲੇ ਕਰਤੇ ਤੀਜੇ ਵਚਨ ਨੂੰ ਕਹਿੰਦਾ ਇਹ ਮੈਨੂੰ ਕੇਸਨ王 ਸਾਹਿਬ ਦੇ ਫੁੱਲ ਚਾਹੀਦੇ ਆ ਉਹ ਕਹਿੰਦਾ ਲੈ ਹੁਣ ਗੱਲ ਸੁਣ ਲੈ ਲੈ ਦਾ ਪੰਗਾ ਹੀ ਆ ਪੂਛ ਸ਼ੇਰ ਦੀ ਪੂਛ ਨੂੰ ਹੱਥ ਲਾ ਲਈ ਹੁਣ ਤੂੰ ਇੱਥੋਂ ਤੁਰ ਜਾਂ ਗਾਂ ਇੱਥੋਂ ਕਟੋ ਕੱਟ ਤਿੰਨ ਚਾਰ ਕੋਹ ਦੇ ਜਾ ਕੇ ਸਰੋਵਰ ਆ ਸਰੋਵਰ ਤੇ ਪੇਪੜਾ ਪੇਪਲ ਕੋਲੇ ਆ ਕੇ ਉਹਨਾਂ ਨੇ ਲੀੜੇ ਲਾਉਣੇ ਆ ਤੇ ਪਰਗਾਂ ਨਹਾਉਂਦੀਆਂ ਤੇ ਪਰਗਾਂ ਦੀ ਲੀੜੇ ਚੱਕ ਕੇ ਆ ਜੀ ਮੇਰੇ ਕੋਲੇ ਤੇ ਪਿੱਛਾ ਨਾ ਮੁੜ ਕੇ ਦੇਖੀ ਤੇ ਫੇਰ ਤੈਨੂੰ ਫੁੱਲ ਮਿਲਣਗੇ ਹੋਰ ਚੰਗਾ ਜਿਵੇਂ ਉਹਨੇ ਦੱਸਿਆ ਸੀ ਉਵੇਂ ਸਾਰੇ ਕੋਲ ਉਤਰ ਗਿਆ ਤੜਿਆ ਜਾਂਦਾ ਜਾਂਦਾ ਬਾਬਾ ਬਾੜਸੀ ਉੱਥੇ ਜਾ ਕੇ ਲੋਕ ਜੇ ਬਹਿ ਗਏ ਉਹ ਪਰਗਾਂ ਨਹਾਉਣ ਲੱਗੀਆਂ ਉਹਨੇ ਲੀੜੇ ਚੱਕ ਲਏ ਜਾਖ ਲੀੜੇ ਭੱਜ ਲਿਆ ਭੱਜਿਆ ਵਦ ਉਹ ਮਗਰ ਭੱਜਾ ਆਉਂਦੀਆਂ ਉਹਨੇ ਕਿਹਾ ਜੀ ਪਿੱਛਾ ਨਾ ਮੁੜ ਕੇ ਚਾਖੀ ਇੱਕ ਪਰੀ ਤੇ ਖਪੜਾ ਕਰ ਗਈ ਉਹ ਕਹਿੰਦੀ ਕੁੜੇ ਨਹੀਂ ਖੇ ਕੁੜੇ ਖ ਲੀੜੇ ਤਾਂ ਦੇਖ ਪਏ ਜਦੋਂ ਲੀੜੇ ਦੇਖ ਪਏ ਕਿਹਾ ਉਹਨੇ ਕਿਹਾ ਲੀੜੇ ਦੇਖ ਪੇ ਪਿੱਛਾ ਮੁੜ ਕੇ ਚਾਖਿਆ ਉੱਥੇ ਮਰ ਗਿਆ ਉਹ ਮਰ ਗਿਆ ਤੇ ਉਹ ਦੋਹੇ ਚਾਖ ਕੇ ਲੈ ਗਈਆਂ ਸਾਧਨੇ ਦੇਖਿਆ ਵੀ ਤਾਂ ਮਰ ਗਿਆ ਕਿ ਇੰਨਾ ਚਿਰ ਹੋ ਗਿਆ ਆਇਆ ਨਹੀਂ ਜਦੋਂ ਸਾਰ ਗਿਆ ਦੇ ਮਰਿਆ ਪਿਆ ਸਾਦ ਨੂੰ ਕਰਾ ਮਾਤੀ ਸਾਦ ਨੇ ਜਿਉਂਦਾ ਕਰ ਲਿਆ ਕਰਕੇ ਜਿਉਂਦਾ ਫੇਰ ਲਿਆ ਆਲਾ ਤੈਨੂੰ ਮੈਂ ਕਿਹਾ ਸੀ ਵੀ ਪਿੱਛਾ ਮੁੜ ਕੇ ਨਾ ਦੇਖੀ ਅਰੇ ਜੀ ਉਹਨਾਂ ਨੇ ਕਿਹਾ ਲੀੜੇ ਦੇਖ ਪਿਆ ਰ ਮੈਂ ਕਿਹ ਮਰੀ ਕੱਚੋਂ ਨਿਕਲ ਗਏ ਆਲਾ ਹੁਣ ਸਵੇਰੇ ਆਉਣ ਦੀਆਂ ਤੇ ਹੁਣ ਪਿੱਛਾ ਮੁੜ ਕੇ ਨਾ ਦੇਖੀ ਆਲਾ ਚੰਗਾ ਦੂਏ ਦਿਨ ਫੇਰ ਜਦੋਂ ਉਹ ਆਈਆਂ ਹੌਲੀ ਹੌਲੀ ਗਿਆ ਲੋਕ ਕੇ ਬਹਿ ਗਿਆ ਲੀੜੇ ਚੱਕੇ ਲੀੜੇ ਚਾਕੇ ਤੇ ਭੱਜ ਲਿਆ ਮਗਰ ਉਹ ਭਜੂਆ ਬਥੇਰੇ ਕਿਹਾ ਲੀੜੇ ਦੇਖ ਪਿਆ ਉਹ ਦੇਖ ਪਿਆ ਉਹ ਦੇਖ ਪਿਆ ਮੁਰਕੇ ਚਾਖਿਆ ਨਾ ਮਗਰ ਆਖੇ ਕੁਟਗਾ ਚ ਪੜ ਗਿਆ ਉਹ ਕਨੀਆਂ ਬਾਬਾ ਸਾਡਾ ਚੋਰ ਆਇਆ ਇਹਦਾ ਭਾਈ ਮੈਨਾਂ ਦੇਖਿਆ ਨਹੀਂ ਕਿੱਥੇ ਆ ਗਿਆ ਆਇਆ ਦੇਖ ਤਾਂ ਔਰ ਅਭੀ ਚੋਰ ਤਾਂ ਹੁੜਾ ਹੈਗਾ ਭਾਈ ਇਹਦੀ ਮੰਗਦੇ ਹੋ ਮੰਗ ਕੀ ਮੰਗਦਾ ਇਹ ਕਹਿੰਦਾ ਵੀ ਉਹ ਤਾਂ ਪਹਿਲਾਂ ਹੀ ਮੈਂ ਕੇਸ਼ਾਂ ਬਾਹੀ ਸਾਈ ਤੇ ਫੋਲੀ ਦੇ ਮੂੰਹ ਜੋ ਕਰਦੇ ਆ ਉਹ ਲੈਣੀ ਆ ਭਲੀ ਪਰ ਹੀ ਲੈਣੀ ਆ ਉਹ ਉਹ ਕਹਿੰਦੀ ਵੀ ਕੰਗਾਂ ਆ ਸੀ ਸਵੇਰੇ ਆਵਾਂਗੀਆਂ ਤੇ ਜਿਹੜੀ ਨੂੰ ਹੱਥ ਲਾ ਦੂ ਬਈ ਉਹ ਪਰਿਏ ਦੀ ਉਹ ਸੀ ਪਰੀਆਂ ਦੀ ਰਾਣੀ ਜਦੋਂ ਦੂਏ ਦਿਨ ਪਰੀਆਂ ਆਈਆਂ ਤੇ ਉਹਦਾ ਬੁੜੀ ਜੀ ਬਣ ਕੇ ਖੁੰਡੀ ਜੀ ਕੋਲੇ ਪੇਸ਼ ਜਾ ਬਦਲ ਤਿਆ ਸਾਧ ਨੇ ਉਹਨੂੰ ਕਿਹਾ ਸੀ ਸਾਧਾ ਦੇ ਇਹਨੂੰ ਹੱਥ ਨਾ ਨਹੀਂ ਕਿਸੇ ਨੂੰ ਵੀ ਬਹੁਤ ਸੋਹਣੀ ਤੇ ਸੋਹਣੀ ਹੋਣਗੀਆਂ ਬਈ ਤੂੰ ਉਹਨੂੰ ਹੱਥ ਲਾਈ ਜਦੋਂ ਉਹ ਆਈਆਂ ਤੇ ਉਹਦਾ ਮੁੰਡਾ ਚੱਕੀ ਨਾ ਉਧਰ ਮੂਰਖ ਨਾ ਉਹਨਾਂ ਕੰਨੀ ਚੱਕੀ ਜਾਵੇ ਸਾਹ ਨੇ ਹੁੰਦ ਮਾਰੀ ਇਹਦਾ ਕੰਜਰਾ ਇਹਨੂੰ ਹੱਥ ਲਾ ਉਹਨੂੰ ਹੱਥ ਲਾਇਆ ਤੇ ਉਹ ਵੀ ਸੋਹਣੀ ਪਰੀ ਬਣ ਗਈ ਬਣ ਗਈ ਚਾਲ ਬਈ ਹੁਣ ਉਹ ਆਰੀ ਹੁਣ ਬਸ ਜਾਹੋ ਤੁਸੀਂ ਮੇਰਾ ਤਾਂ ਮਾਲਕੀ ਇਹ ਹੈ ਮਾਲਕੀ ਉਹਨੇ ਬਣਾ ਲਿਆ ਹੁਣ ਲੇ ਆ ਭਈ ਆਗੇ ਆਗੇ ਤੇ ਉਹ ਕਹਿੰਦਾ ਵੀ ਫੁੱਲ ਹੋਰੀ ਹੋਣੀ ਫੁੱਲ ਸਭ ਕੋ ਸਹਿਗਾ ਇਹ ਨੋ ਤੜਕਿਓ ਉੱਠੀ ਉੱਠ ਕੇ ਤੜਕਿਓ ਤੇ ਜਾ ਗਿਆ ਰ ਚਰਕੀ ਸੱਪਾ ਸਾਤ ਤਿਆਰ ਹੋ ਕੇ ਤੇ ਅੱਸੀ ਤੇ ਫੋਲ ਕਰੇ ਮੂਚਾ ਉਹਨੇ ਤਰੇ ਸਾਰੇ ਚੱਕ ਕੇ ਇਥੇ ਜਾ ਕੇ ਰਾਜ ਨੇ ਚੇਰੀ ਦੇ ਤੇ ਰਾਜ ਨੇ ਕੁੜੀ ਨੂੰ ਦੇ ਇਥੇ ਕੁੜੀ ਨੇ ਵਿੱਚ ਮੜ ਲਏ ਅੱਛਾ ਜੀ ਮੜ ਕੇ ਫੇਰ ਚਲੀ ਪੂਰਾ ਜਾਨੀ ਤਿਆਰ ਹੋ ਗਿਆ ਜੀ ਅੱਜ ਨਾ ਨਿੰਦਣਗੇ ਇਹ ਚਖਵਾ ਦਾ ਦੇਖ ਨਹੀਂ ਚਖ ਵੀਏ ਅੱਜ ਕਿਹੜੇ ਪਾਸੇ ਨਿੰਦੰਗੀ ਰਾਜ ਦੀ ਕੁੜੀ ਨੂੰ ਅੱਜ ਦਾ ਨਾਲ ਮੜਿਆ ਪਿਆ ਫੁੱਲਾਂ ਦੇ ਫਰੀ ਨਹੀਂ ਅਜੇ ਵੀ ਨਹੀਂ ਸਜਦੀ ਅੱਠ ਮਾਰ ਕੇ ਉਹ ਵਾਲਾ ਹੋਰ ਕਿਵੇਂ ਸਜੂ ਇਹ ਤਾਂ ਸਜੂ ਜਿਹੜਾ ਨੇ ਚੀਜ਼ਾਂ ਲਿਆ ਕੇ ਰਹਿਣ ਵਾਲਾ ਉਹਦੇ ਨਾਲ ਇਹਦਾ ਵਿਆਹ ਹੋਇਆ ਹੋਵੇ ਉਹਦੇ ਨਾਲ ਬੱਗੀ ਤੇ ਬੈਠਾ ਹੋਵੇ ਫੇਰ ਸਜੂ ਫੇਰ ਮੁੜ ਕੇ ਪੰਗਾ ਪੈ ਗਿਆ ਫੇਰ ਮੁੜ ਗਈ ਮੁੜ ਕੇ ਜਾ ਕੇ ਫੇਰ ਪੈ ਗਈ ਰਾਜਾ ਜਦੋਂ ਆਇਆ ਆਹ ਕੀ ਗੱਲ ਪੁੱਤ ਪਈ ਆ ਅਰੇ ਵੀ ਬਾਪੂ ਗੱਲ ਆਵ ਹੋ ਗਈ ਉਹ ਕਹਿੰਦੇ ਵੀ ਦੇਖ ਨਹੀਂ ਚੱਕਦੀਏ ਕਿੰਨੀ ਸੋਹਣੀ ਕੁੜੀ ਫੁੱਲ ਕਿੰਨੇ ਸੋਹਣੇ ਮੜਿਆ ਪਿਆ ਹਾਰ ਨਹੀਂ ਕਿੰਨੀ ਸਜਦੀ ਆ ਉਹ ਕਹਿੰਦੀ ਤਾਂ ਸਜੂ ਜੇ ਜਿਹੜਾ ਇਹਨੂੰ ਲਿਆ ਕੇ ਦਿੰਦਾ ਉਹਦੇ ਨਾਲ ਵਿਆਹ ਹੋਇਆ ਹੋਵੇ ਉਹ ਇਹਦੇ ਨਾਲ ਬੈਠਾ ਹੋਵੇ ਆ ਜੀ ਮੈਨੂੰ ਦਾ ਵਿਆਹ ਹੀ ਹੁਣ ਉਹਦੇ ਨਾਲ ਹੋ ਰ ਆਇਆ ਨਾ ਮੇਰਾ ਕੁੜਾ ਜਿਹੜਾ ਕੁੜੇ ਸਿਰ ਨਾਲ ਵਿਆਹਣਾ ਹੀ ਆ ਚੱਲ ਤੈਨੂੰ ਮੂਰਖਣਾ ਵਿਆਹ ਦੇਣਾ ਉਹਨੇ ਮੂਰਖਣਾ ਵਿਆਹ ਦਿੱਤੀ ਚਾਰ ਹੋ ਗਈਆਂ ਜਦੋਂ ਚਾਰ ਹੋ ਗਈਆਂ ਤੇ ਉਹ ਰਾਜੇ ਦਾ ਸੀ ਜਿਹੜਾ ਰਾਜੇ ਦੇ ਕੁੜੀ ਕੁੜੀ ਸੀ ਮੁੰਡਾ ਹੀ ਨਹੀਂ ਸੀ ਉਹ ਮੂਰਖ ਨੂੰ ਕਹਿੰਦਾ ਵੀ ਤੂੰ ਰਾਜ ਤੇ ਬੈਠ ਤੂੰ ਰਾਜ ਤੇ ਰਹੀ ਆ ਹੁਣ ਹੋਰ ਕਿੰਨੇ ਕਿਨਾ ਮੂਰਖ ਕਹਿੰਦਾ ਰਾਜ ਤੇ ਨਹੀਂ ਬਹਿਣਾ ਅਜੇ ਚਾਰ ਭਰਾ ਮੂੰਹ ਦੀ ਕਿਥੀ ਪਗਾਉਣੀ ਆ ਲਫੇੜੇ ਖਾਦੇ ਵਿੱਚ ਖਾਉਣੇ ਆ ਓਵੇਂ ਕਤੌਣਾ ਜਾ ਕੇ ਚੌਹਾਂ ਨੂੰ ਲਿਆਇਆ ਲਿਆ ਕੇ ਜਿਹੜੀ ਤਾਂ ਕੱਢ ਕੇ ਲਿਆਈ ਸੀ ਰਾਜੇ ਦੀ ਕੁੜੀ ਉਹਦਾ ਰੱਖੀ ਆਪ ਦੂਜੀਆਂ ਤਿੰਨ ਤੰਨਾਂ ਨੂੰ ਆਖ ਕੇ ਉਹਨਾਂ ਨੂੰ ਦੇਤੀ ਫਿਰ ਨਵੇਂ ਲਿਆ ਚਰਖੇ ਬਣਵਾ ਕੇ ਬਾਹਰ ਸੋਹਾ ਕੇ ਫਿਰ ਪੂਣੀਆਂ ਰੱਖ ਕੇ ਘੁੰਡ ਕਢਾ ਕੇ ਚਰਖੇ ਕਸਾਏ ਤੇ ਲੋਕ ਦੇ ਦੇਖ ਨੰਗਣ ਵੀ ਮੂਰਖ ਚਾਰ ਲਿਆ ਆ ਜੜ ਤਾਂ ਐ ਕਰਦੇ ਆ ਚਾਰੇ ਵਿਆਹ ਤੇ